ਆਪਣਾ ਨਾਮ ਹੈ ਜੀ ASI Gurjeet Singh, railway ਚੌਂਕੀ ਇੰਚਾਰਜ ਨਕੋਦਰ। ਤੇ ਕੱਲ ਸਾਨੂੰ ਇੱਕ ਸਮਾਂ ਕਰੀਬ 3, 3:15 ਵਜੇ ਮੈਸੇਜ ਮਿਲਿਆ ਗੇਟਮੈਨ ਵੱਲੋਂ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਨੂੰ, ਜਿਨ੍ਹਾਂ ਨੇ ਸਾਨੂੰ ਮੈਮੋ ਜਾਰੀ ਕੀਤੀ ਸੀ ਵੀ ਇੱਕ ਅਨਨੋਨ ਡੈੱਡ ਬੋਡੀ ਆ, ਜਿਹੜੀ ਵੀ ਰੇਲਵੇ ਲਾਈਨਾਂ ਦੇ ਬਾਹਰ ਜਿਹੜਾ ਕਿ ਵੀ ਏਰੀਆ ਪੈਂਦਾ ਆਪਣਾ ਰੇਲ ਪੈਂਦਾ, ਰੇਲ ਦਾ ਏਰੀਆ ਤੇ ਨੇੜੇ ਹੈਗਾ ਰੇਲਵੇ ਸਟੇਸ਼ਨ ਸ਼ੰਕਰ, ਤੇ ਉੱਥੋਂ ਸਾਨੂੰ ਇੱਕ ਡੈੱਡ ਬੋਡੀ ਮਿਲੀ ਆ, ਜਿਹੜੀ ਕਿ ਵੀ ਵੈਸੇ ਜਾਂ ਕੋਈ ਆਪਾਂ ਬਿਮਾਰੀ ਸ਼ਮਾਰੀ ਨਾਲ ਮਰਿਆ ਜਾਂ ਕੁਝ ਵੀ ਮਰਿਆ, ਇਹ ਤਾਂ ਹੁਣ ਡਾਕਟਰ ਦੱਸ ਸਕਦੇ ਆ ਵੀ ਜੋ ਵੀ ਕੁਝ ਹੁੰਦਾ, ਉਹਨਾਂ ਦਾ ਪੋਸਟਮਾਰਟਮ ਹੋਏਗਾ। ਜਿਹੜੇ ਉਹਨੇ ਕੱਪੜੇ ਕੋ ਪਹਿਨੇ ਹੋਏ ਸੀਗੇ, ਇੱਕ ਚਿੱਟੀ ਆਪਣੇ ਭੂਰੇ ਰੰਗ ਦੀ ਟੀ-ਸ਼ਰਟ ਪਾਈ ਹੋਈ ਸੀਗੀ ਤੇ ਲੋਅਰ ਪਾਇਆ ਹੋਇਆ ਸੰਤਰੀ ਰੰਗ ਦਾ ਤੇ ਅੰਡਰਵੀਅਰ ਰੰਗ ਉਹਦਾ ਜਿਹੜਾ ਬਰਾਊਨ ਹੈ ਤੇ ਚੱਪਲ ਜਿਹੜੀ ਆ ਤੇ ਰੰਗ ਵੀ ਹੈਗਾ ਉਹਦਾ, ਹੁਲੀਆ ਵੀ ਕਣਕ ਮਹੀਨਾ ਰੰਗ ਉਹਦਾ। ਤੇ ਉਹਨੂੰ ਅਸੀਂ
ਏਜ ਕਿੰਨੀ ਕੁ ਹੈਗੀ ਹੈ?
ਉਹਦੀ ਉਮਰ ਕਰੀਬ ਹੈਗੀ ਆ 50, 52 ਦੇ ਲਗਭਗ ਹੋਣੀ ਹੈ।
ਓਕੇ।
ਹਾਂਜੀ, ਹਾਂਜੀ। ਜਿਹਨੂੰ ਫਿਰ ਅਸੀਂ ਉੱਥੋਂ ਮੌਕੇ ਤੋਂ ਚੁਕਾ ਕੇ ਆਪਣੇ ਪ੍ਰਾਈਵੇਟ ਵਹੀਕਲ ਦੇ ਰਾਹੀਂ ਉਹਨੂੰ ਮੁਰਦਾ ਘਰ ਵਿੱਚ ਜਿਹੜਾ ਨਕੋਦਰ ਸਿਵਲ ਹਸਪਤਾਲ ਜਿਹੜਾ ਉੱਥੇ ਉਹਨੂੰ ਮੋਰਚਰੀ ਵਿੱਚ ਕਰਵਾਇਆ ਗਿਆ ਹੈ ਤੇ 72 ਘੰਟਿਆਂ ਵਾਸਤੇ ਉਹਨੂੰ ਰੱਖਿਆ ਗਿਆ ਹੈ। ਤੇ ਜੇ 72 ਘੰਟਿਆਂ ਦੇ ਵਿੱਚ ਵਿੱਚ ਕੋਈ ਸ਼ਨਾਖਤ ਹੁੰਦੀ ਹੈ, ਜੇ ਕੋਈ ਉਹਦੇ ਵਾਰਸ ਮਿਲਦੇ ਆ ਤੇ ਪਹਿਲਾਂ ਜਿਹੜੀ ਉਹਦੀ ਕਾਰਵਾਈ ਕੀਤੀ ਜਾਊਗੀ, 194 ਆਪਣੇ BNS ਦੇ ਤਹਿਤ ਉਹਦੀ ਕਾਰਵਾਈ ਕੀਤੀ ਜਾਵੇਗੀ। ਤੇ ਬਾਕੀ ਜੇ ਨਾ ਹੋਈ ਤਾਂ ਫਿਰ 72 ਘੰਟਿਆਂ ਬਾਅਦ ਜੋ ਉਹਨੂੰ ਪਤਾ ਵੀ ਲਵਾਰਸ ਆ ਤੇ ਫਿਰ ਉਹਦਾ ਸੰਸਕਾਰ ਕਰਾਇਆ ਜਾਏਗਾ। ਨੰਬਰ ਹੈਗਾ 99146 17062, ਚੌਂਕੀ ਇੰਚਾਰਜ GRP railway station Nakodar. ਜੇ ਕਿਸੇ ਨੂੰ ਵੀ ਇਹਦੇ ਬਾਰੇ ਜਾਣਕਾਰੀ ਮਿਲਦੀ ਆ ਤੇ ਉਕਤ ਪਤੇ ਤੇ ਇਤਲਾਹ ਦਿੱਤੀ ਜਾਵੇ।